ਸਾਰੇ ਸੰਸਾਰ ਦੇ ਪ੍ਰਿਤਪਾਲਕਾ, ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ, ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ।
ਹੱਥ ਜੋੜ ਖੜੇ ਤੇਰੇ ਹਾਂ ਦੁਆਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਸਾਰੇ ਸੰਸਾਰ ਦੇ ਪ੍ਰਿਤਪਾਲਕਾ, ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ, ਬੇਨਤੀ ਹੈ ਤੇਰੇ ਅੱਗੇ ਹੋ ਮਾਲਕਾ।
ਹੱਥ ਜੋੜ ਖੜੇ ਤੇਰੇ ਹਾਂ ਦੁਆਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਮਾਪਿਆਂ ਨੂੰ ਦਿਓ ਪੁੱਤਰਾਂ ਦੀ ਦਾਤ ਜੀ, ਜਿਹਦੇ ਤੋਂ ਹੋਰ ਕੋਈ ਨਾ ਸੁਗਾਤ ਜੀ, ਜਿਹਦੇ ਤੋਂ ਹੋਰ ਕੋਈ ਨਾ ਸੁਗਾਤ ਜੀ।
ਪੁੱਤਾਂ ਸਦਾ ਮਾਪਿਆਂ ਦੇ ਸੀਨੇ ਠਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਕੁੱਖ ਵਿੱਚ ਧੀ ਵੀ ਨਾ ਕੋਈ ਮਰੇ ਜੀ, ਦਾਜ ਨਾ ਦਹੇਜ ਦੀ ਕੋਈ ਬਲੀ ਚੜੇ ਜੀ, ਦਾਜ ਨਾ ਦਹੇਜ ਦੀ ਕੋਈ ਬਲੀ ਚੜੇ ਜੀ।
ਡੰਗਣ ਨਾ ਨਾਗ ਲੋਭ ਹੰਕਾਰ ਦੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਹਾਂ, ਭਾਈਚਾਰਾ ਵਧੇ ਸਾਰੇ ਹੀ ਜਹਾਨ ਤੇ, ਝਗੜਾ ਨਾ ਹੋਵੇ ਗੀਤਾ ਤੇ ਕੁਰਾਨ ਤੇ। ਭਾਈਚਾਰਾ ਵਧੇ ਸਾਰੇ ਹੀ ਜਹਾਨ ਤੇ, ਝਗੜਾ ਨਾ ਹੋਵੇ ਗੀਤਾ ਤੇ ਕੁਰਾਨ ਤੇ, ਝਗੜਾ ਨਾ ਹੋਵੇ ਗੀਤਾ ਤੇ ਕੁਰਾਨ ਤੇ।
ਧਰਮਾਂ 'ਚ ਹੋਣ ਰਿਸ਼ਤੇ ਪਿਆਰ ਦੇ, ਧਰਮਾਂ 'ਚ ਹੋਣ ਰਿਸ਼ਤੇ ਪਿਆਰ ਦੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਹਾਂ, ਖੇਤਾਂ ਵਿੱਚ ਦਾਤਾ ਹਰਿਆਲੀ ਹੋਵੇ ਜੀ, ਕੋਈ ਵੀ ਨਾ ਜੀ ਕਦੇ ਭੁੱਖਾ ਸੋਵੇ ਜੀ, ਕੋਈ ਵੀ ਨਾ ਜੀ ਕਦੇ ਭੁੱਖਾ ਸੋਵੇ ਜੀ।
ਮੁੱਕਣ ਨਾ ਕਦੇ ਅੰਨ ਦੇ ਭੰਡਾਰ ਦੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਹਾਂ, ਨਸ਼ਿਆਂ 'ਚ ਮਾਪਿਆਂ ਦਾ ਪੁੱਤ ਰੁੱਲੇ ਨਾ, ਬੇਦੋਸ਼ੀਆਂ ਦਾ ਬਿਨਾਂ ਗੱਲੋਂ ਖੂਨ ਡੁੱਲੇ ਨਾ, ਬੇਦੋਸ਼ੀਆਂ ਦਾ ਬਿਨਾਂ ਗੱਲੋਂ ਖੂਨ ਡੁੱਲੇ ਨਾ।
ਸਭਨਾਂ ਨੂੰ ਝਾੜ ਖੁਸ਼ੀ ਦੇ ਖੁਮਾਰ ਦੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਹਾਂ, ਬਿਰਧਾਂ ਦੀ ਹੋਵੇ ਸੇਵਾ ਤੇ ਸੰਭਾਲ ਜੀ, ਮਾਪਿਆਂ ਦੇ ਆਗਿਆਕਾਰੀ ਹੋਣ ਬਾਲ ਜੀ, ਮਾਪਿਆਂ ਦੇ ਆਗਿਆਕਾਰੀ ਹੋਣ ਬਾਲ ਜੀ।
ਕੱਟ ਦਿਓ ਰੋਗ ਦੁਖੀ ਤੇ ਬਿਮਾਰ ਦੇ, ਦੁਖੀ ਤੇ ਬਿਮਾਰ ਦੇ, ਦੁਖੀ ਤੇ ਬਿਮਾਰ ਦੇ। ਕੱਟ ਦਿਓ ਰੋਗ ਦੁਖੀ ਤੇ ਬਿਮਾਰ ਦੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਹਾਂ, ਘਰ ਘਰ ਬਾਣੀ ਦਾ ਆਵਾਜ਼ ਆਵੇ ਜੀ, ਹਰ ਇੱਕ ਸਾਹ ਤੇਰਾ ਜਸ ਗਾਵੇ ਜੀ, ਹਰ ਇੱਕ ਸਾਹ ਤੇਰਾ ਜਸ ਗਾਵੇ ਜੀ।
ਤਪੇ ਹੋਏ ਹਿਰਦੇ ਅਸਾਂ ਦੇ ਠਾਰ ਦੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ।
ਹਾਂ, ਲੱਗੀ ਹੋਈ ਡਿਊਟੀ ਮਨ ਲਾ ਨਿਭਾਈਏ ਜੀ, ਸੰਗਤਾਂ ਦੇ ਵਿੱਚ ਤੇਰਾ ਜਸ ਗਾਈਏ ਜੀ, ਸੰਗਤਾਂ ਦੇ ਵਿੱਚ ਤੇਰਾ ਜਸ ਗਾਈਏ ਜੀ।
ਮਹਿਮੇ ਸੰਦੀਪ ਜੈ ਤੁਸਾਂ ਨੇ ਤਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ। ਮਹਿਮੇ ਸੰਦੀਪ ਜੈ ਤੁਸਾਂ ਨੇ ਤਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ ਤੇ, ਮੇਹਰ ਰੱਖੀ ਦਾਤਾ ਸਾਰੇ ਸੰਸਾਰ
ਤੇ।